ਮੇਰੇ ਬੇਟੇ ਅਨਮੋਲ ਸਿੰਘ ਦਾ ਅੱਜ ਜਨਮ ਦਿਨ ਹੈ ਤੇ ਇਹ ਇੱਕੀਵੇਂ ਸਾਲ ਵਿੱਚ ਪੈ ਗਿਆ ਜੀ। ਤੇ ਆਪਾਂ ਹਮੇਸ਼ਾ ਹੀ ਹਰ ਸਾਲ ਦੋਸਤਾਂ ਦੇ ਨਾਲ ਘਰ ਵਿੱਚ ਜਨਮ ਦਿਨ ਮਨਾਉਂਦੇ ਹਾਂ ਤੇ ਗੁਰਦੁਆਰਾ ਸਾਹਿਬ ਵੀ ਜਾਈਦਾ ਸਵੇਰੇ। ਤੇ ਇਸ ਵਾਰ ਮਨ ਬਣਾਇਆ ਕਿ ਸਾਡੇ ਬੇਗੋਵਾਲ ਵਿੱਚ ਬਾਬਾ ਮੋਤੀ ਰਾਮ ਜੀ ਮਹਿਰਾ ਜੀ ਆਸ਼ਰਮ, ਅਨਾਥ ਆਸ਼ਰਮ ਬਣਿਆ। ਜਿਹੜੇ ਬੱਚੇ ਇੱਥੇ ਨੇ, ਉਹਨਾਂ ਦੇ ਮਾਂ-ਬਾਪ, ਭੈਣ ਭਰਾ ਨਹੀਂ ਹੈਗੇ, ਤੇ ਉਹਨਾਂ ਸਾਰੇ ਬੱਚਿਆਂ ਨਾਲ ਪਿੱਛੇ ਕਮਰੇ 'ਚ ਨੇ, ਆਪਾਂ ਸਾਰੇ ਰਲ ਕੇ ਤੇ ਉਹਨਾਂ ਨਾਲ ਅੱਜ ਮਨ ਬਣਾਇਆ ਸੀ ਬੇਟੇ ਦਾ ਜਨਮਦਿਨ ਮਨਾਉਣ ਵਾਸਤੇ। ਤੇ ਇਸ ਵਾਰ ਤੇ ਮੇਰੀ ਬੇਨਤੀ ਹੈ ਕਿ ਸਾਰੇ ਆਸ਼ੀਰਵਾਦ ਦਿਓ ਬੇਟੇ ਨੂੰ, ਚੜ੍ਹਦੀ ਕਲਾ ਵਿੱਚ ਰਵੇ।
ਹੋਰਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਜਿਹੜੇ ਫਜ਼ੂਲ ਖਰਚੇ ਡੀਜੇ ਕਰਦੇ ਆ?
ਚਲੋ, ਆਪਾਂ ਆਪਣੇ ਮਨ ਦੀ ਗੱਲ ਹੈ, ਕਿਸੇ ਨੇ ਕਿਸ ਤਰ੍ਹਾਂ ਖੁਸ਼ੀ ਮਨਾਉਣੀ ਹੁੰਦੀ ਹੈ, ਪਰ ਬੇਗੋਵਾਲ ਦੇ ਵਿੱਚ ਜਿਹੜਾ ਇਹ ਅਨਾਥ ਆਸ਼ਰਮ ਬਣਿਆ, ਬਾਬਾ ਮੋਤੀ ਰਾਮ ਜੀ ਮਹਿਰਾ ਜੀ ਦੇ ਨਾਂ ਤੇ ਬਣਾਇਆ ਸਰਦਾਰ ਕਸ਼ਮੀਰ ਸਿੰਘ ਸਾਹੀ ਉਹਨਾਂ ਨੇ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ, ਬਹੁਤ ਸੇਵਾ ਕਰਦੇ ਨੇ ਤੇ ਬਹੁਤ ਸੰਗਤ ਵੀ ਇੱਥੇ ਆਉਂਦੀ ਹੈ ਜਿਹੜੀ ਜਨਮਦਿਨ ਮਨਾਉਂਦੀ ਹੈ। ਤੇ ਹੋਰ ਵੀ ਗਾਹੇ ਬਗਾਹੇ ਮੇਰੇ ਸੁੰਦਰ ਕੁਮਾਰ ਵਿੱਕੀ ਸੇਠੀ ਭਾਜੀ, ਬੱਬੂ ਭਾਜੀ ਆ, ਨਾਲ ਮੁੰਡੇ ਨੌਜਵਾਨ ਨੇ, ਰਾਂਝਾ, ਬਾਕੀ ਦੋਸਤ ਮਿੱਤਰ ਨੇ, ਭੈਣ ਭਰਾ ਨੇ ਤੇ ਸਾਰੇ ਨਾਲ ਆਏ, ਇਹ ਵੀ ਗਾਹੇ ਬਗਾਹੇ ਇੱਥੇ ਸੇਵਾ ਕਰਦੇ ਰਹਿੰਦੇ ਨੇ। ਜਿਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਰਾਸ਼ਨ ਲਿਆਂਦਾ ਤੇ ਤੁਸੀਂ ਇੱਥੇ ਰਾਸ਼ਨ ਦੀ ਸੇਵਾ ਵੀ ਕਰ ਸਕਦੇ ਹੋ। ਕੋਈ ਵੀ ਇੱਥੇ ਆਪਣੇ ਬੱਚਿਆਂ ਦਾ ਜਨਮਦਿਨ ਇਹਨਾਂ ਬੱਚਿਆਂ ਨਾਲ ਮਨਾ ਸਕਦੇ ਹੋ। ਬਾਕੀ ਪੈਸੇ ਦੇ ਕੋਲ ਹੋਣ ਤੇ ਜਿੱਥੇ ਮਰਜ਼ੀ ਹੋਰ ਵੀ ਮਨਾਉਂਦੇ ਨੇ ਲੋਕ, ਸਾਰੇ ਮਨਾਉਣੇ ਵੀ ਚਾਹੀਦੇ ਆ, ਉਹ ਮਨ ਦੀ ਖੁਸ਼ੀ ਹੁੰਦੀ ਹੈ। ਜਿਹਨੇ ਖੁਸ਼ੀ ਕੋਈ ਵੱਡੀ ਕਰਨੀ ਉਹ ਵੱਡੀ ਕਰੇ, ਤੇ ਇੱਥੇ ਵੱਡੀ ਖੁਸ਼ੀ ਹੈ। ਤੇ ਸੋਲਾਂ ਫਰਵਰੀ ਨੂੰ ਇੱਥੇ ਸਮਾਗਮ ਵੀ ਹੋ ਰਿਹਾ, ਗੁਰਮਤਿ ਸਮਾਗਮ ਹਰ ਸਾਲ ਦੀ ਤਰ੍ਹਾਂ। ਉਹਦੇ ਵਿੱਚ ਰਾਗੀ ਢਾਡੀ ਸਿੰਘ ਔਰ ਕੀਰਤਨੀ ਜਥੇ ਵੀ ਆ ਰਹੇ ਨੇ। ਤੇ ਉਹ ਸਾਰੇ ਇਲਾਕੇ ਨੂੰ ਬੇਨਤੀ ਹੈ ਕਿ ਸੋਲਾਂ ਫਰਵਰੀ ਨੂੰ ਇੱਥੇ ਜਿਹੜੇ ਆ ਪ੍ਰੋਗਰਾਮ ਹੋਣਾ ਧਾਰਮਿਕ, ਉਹਦੇ ਵਿੱਚ ਵੀ ਹੁੰਮ ਹੁਮਾ ਕੇ ਪਹੁੰਚ ਕੇ ਦਰਸ਼ਨ ਦਿਓ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਗਤ ਦੇ ਦਰਸ਼ਨ ਕਰੋ।
ਇਹ ਸੇਵਾ ਦੇ ਕਾਰਜ ਨੂੰ ਕਿਵੇਂ ਦੇਖਦੇ ਹੋ? ਇਲਾਕੇ ਵਿੱਚ ਕਿਸ ਤਰ੍ਹਾਂ ਦੀਆਂ ਸੇਵਾਵਾਂ ਦੇਖਣ ਨੂੰ ਮਿਲ ਰਹੀਆਂ ਇਸ ਕਾਰਜ?
ਇਲਾਕੇ ਦੇ ਵਿੱਚ ਸੇਵਾ ਨੂੰ ਜਿਨ੍ਹਾਂ ਦੇ ਮਤਲਬ ਮਾਂ-ਬਾਪ ਨਹੀਂ ਹੈਗੇ ਬੱਚਿਆਂ ਦੇ, ਜਾਂ ਜਿਨ੍ਹਾਂ ਦੇ ਕੁਝ ਬਜ਼ੁਰਗਾਂ ਦੇ ਬੱਚੇ ਬਾਹਰ ਨੇ, ਉਹ ਸੇਵਾ ਨਹੀਂ ਕਰ ਸਕਦੇ, ਉਹਨਾਂ ਬਜ਼ੁਰਗਾਂ ਨੂੰ ਇੱਥੇ ਲਿਆਂਦਾ ਜਾਂਦਾ ਹੈ, ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ ਕਸ਼ਮੀਰ ਸਿੰਘ ਸਾਹੀ ਵੱਲੋਂ। ਔਰ ਜਿੰਨੇ ਇੱਥੇ ਪਰਿਵਾਰ ਨੇ, ਭੈਣ ਜੀ ਹੋਣੀ ਲੱਗੇ ਨਾਲ, ਦੋਨੋਂ ਭੈਣਾਂ ਇਹ ਸੇਵਾ ਸੰਭਾਲਦੀਆਂ, ਰੋਟੀ ਪਾਣੀ ਦਾ ਲੰਗਰ ਬਣਾਉਂਦੀਆਂ ਨੇ। ਔਰ ਦੂਸਰੇ ਪਾਸੇ ਤੁਸੀਂ ਕੈਮਰਾ ਘੁਮਾ ਸਕਦੇ ਹੋ, ਕੰਮ ਚੱਲਦਾ ਪਿਆ। ਹਰ ਸਾਲ ਹਰ ਛੇ ਮਹੀਨੇ ਬਾਅਦ ਕੋਈ ਨਾ ਕੋਈ ਬਿਲਡਿੰਗ ਰੂਮ ਬਣਦਾ ਰਹਿੰਦਾ, ਕਿਉਂਕਿ ਇੱਥੇ ਜਿਸ ਤਰ੍ਹਾਂ ਦੇ ਲੋਕ ਆਉਂਦੇ ਨੇ, ਅੰਗਹੀਣ ਨੇ, ਬੁੱਧੀਹੀਣ ਨੇ, ਵਿਚਾਰੇ ਕਈਆਂ ਨੂੰ ਦਿਸਦਾ ਨਹੀਂ ਹੈ, ਉਹਨਾਂ ਸਭ ਦੀ ਸੇਵਾ ਜਿਹੜੀ ਹੈ ਉਹ ਪੂਰੀ ਨਿਸ਼ਠਾ ਦੇ ਨਾਲ ਸਰਦਾਰ ਕਸ਼ਮੀਰ ਸਿੰਘ ਸਾਹੀ ਔਰ ਉਹਨਾਂ ਦਾ ਜਿੰਨਾ ਵੀ ਯੂਨਿਟ ਇੱਥੇ ਯੂ ਐਸ ਏ ਵਿੱਚ ਜਾਂ ਕਿਸੇ ਹੋਰ ਦੇਸ਼ਾਂ ਵਿੱਚ, ਉਹ ਸਭ ਸੇਵਾ ਕਰਦੇ ਨੇ, ਉਹਨਾਂ ਨੂੰ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ।
ਅੱਜ ਗੁਰਬਚਨ ਸਿੰਘ ਭੁੱਲਰ ਜੀ ਸਾਡੇ ਛੋਟੇ ਅ, ਵੱਡੇ ਵੀਰ ਬਹੁਤ ਵਧੀਆ, ਜਿਨ੍ਹਾਂ ਨੇ ਇੱਥੇ ਅੱਜ ਆਪਣੇ ਬੇਟੇ ਦਾ ਜਨਮ, ਅਨਮੋਲ ਸਿੰਘ ਭੁੱਲਰ ਦਾ ਜਨਮ ਦਿਨ ਇਹਨਾਂ ਅਨਾਥ ਬਿਰਧ- ਬਿਰਧਾਂ ਦੇ ਨਾਲ ਮਨਾਇਆ ਤੇ ਸੋ ਬੜੀ ਚੰਗੀ ਸੋਚ ਇਹਨਾਂ ਦੀ, ਬਹੁਤ ਵਧੀਆ ਸਮਾਜ ਸੇਵੀ ਬੰਦੇ ਨੇ, ਜਿਨ੍ਹਾਂ ਨੇ ਇੱਕ ਇਹ ਬੱਚਿਆਂ ਦੇ ਨਾਲ ਮਨਾ ਕੇ ਆਪਣੀ ਖੁਸ਼ੀ ਸ਼ੇਅਰ।